ਰਿਸ਼ੂ ਜੀ, ਕੀ ਮੈਟਰ ਹੋਇਆ ਸੀਗਾ ਤੁਹਾਨੂੰ ਜਿਹੜਾ ਸੀਆਈਏ ਸਟਾਫ ਵੱਲੋਂ ਚੁੱਕ ਕੇ ਲਿਆਂਦਾ ਗਿਆ ਸੀ?
ਦੇਖੋ ਜੀ, ਪਿਛਲੇ ਦਿਨੇ ਨਾ ਪਹਿਲਾਂ ਲੜਾਈ ਹੋਈ ਸੀ ਠੇਕੇਦਾਰਾਂ ਦਾ ਤੇ ਇਹਨਾਂ ਦੇ ਬੇਟੇ ਨਾਲ, ਜਿਸ ਵਿੱਚ ਜ਼ਮਾਨਤਾਂ ਜਮੂਨਤਾਂ ਲੱਗੀਆਂ ਪਈਆਂ ਵਾ। ਇਹ ਥੋੜ੍ਹੇ ਦਿਨ ਪਹਿਲਾਂ ਤੁਸੀਂ ਦੇਖਿਆ ਕਿ ਧਰਨਾ ਲੱਗਾ ਸੀ ਕਾਂਗਰਸ ਵੱਲੋਂ, ਉਹਦੇ ਵਿੱਚ ਬਿਆਨ ਦਿੱਤੇ ਗਏ ਸੀ ਕਿ ਮਤਲਬ ਪੁਲਿਸ ਪ੍ਰਸ਼ਾਸਨ ਆਪਣਾ ਜਿਹੜਾ ਨੱਥ ਪਾਉਣ ਨੂੰ ਕਿਹਾ ਸੀ ਕਿ ਜਿਹੜੇ ਗੈਂਗ ਵਾਰ ਹੁੰਦੀ ਪਈ ਆ, ਲੁੱਟਾਂ ਖੋਹ ਹੁੰਦੀਆਂ ਪਈਆਂ, ਉਹਨਾਂ ਦੇ ਬਿਆਨ ਦਿੱਤੇ ਗਏ ਸੀਗੇ। ਤਾਂ ਸਾਰਾ ਕੁਛ ਪਤਾ ਲੱਗਦਾ ਹੀ ਆ, ਸਾਫ਼ ਹੀ ਆ। ਦੋ ਦਿਨ ਪਹਿਲਾਂ ਧਰਨਾ ਲੱਗਦਾ ਵਾ, ਲੜਾਈ ਕਿੰਨੇ ਦਿਨ ਪਹਿਲਾਂ ਹੋਈ ਪਈ ਆ, ਉਹਦੇ ਵਿੱਚ ਇਹਨਾਂ ਦੇ ਘਰ ਰੇਡ ਹੁੰਦੀ ਆ। ਫਿਰ ਆਪਾਂ ਮੋਹਤਬਾਰ ਤੌਰ ਤੇ ਸਾਨੂੰ ਫੋਨ ਆਉਂਦਾ ਕਿ ਬਾਹਰ ਰੇਡ ਹੋਈ ਆ, ਕਿ ਇਹਨਾਂ ਦੀ ਮਾਤਾ ਨੂੰ ਲੈ ਕੇ ਆਉਣ ਲੱਗੇ ਆ ਸੀਏ ਸਟਾਫ। ਤੇ ਅਸੀਂ ਪੁੱਛਣ ਜਾਂਦੇ ਆ, ਸਾਨੂੰ ਕਹਿੰਦੇ ਤੁਸੀਂ ਨਾਲ ਜਾ, ਤੁਹਾਨੂੰ ਵੀ ਜਾਣਾ ਪੈਣਾ ਵਾ। ਜਦ ਕਿ ਅਸੀਂ ਤਾਂ ਦੱਸ ਚੁੱਕੇ ਹਾਂ ਕਿ ਆਪਾਂ ਲੜਾਈ ਕੋਈ ਸੀਗੇ ਨਹੀਂ, ਮੋਹਤਬਾਰ ਹੈਗੇ ਆਪਾਂ, ਸਾਨੂੰ ਮੋਹਤਬਾਰ ਬਰਾਦਰੀ ਹੈ, ਜਿੱਦਾਂ ਹੁਣ ਸਮਾਜ ਸਾਡਾ ਵਾ, ਵਾਲਮੀਕਿ ਸਮਾਜ ਆ, ਉਹਦੇ ਸਾਨੂੰ ਆਉਣਾ ਹੀ ਪੈਣਾ ਵਾ। ਤੇ ਸਾਨੂੰ ਕਹਿੰਦੇ ਤੁਹਾਨੂੰ ਸੀਏ ਸਟਾਫ ਨਾਲ ਸਾਡੇ ਨਾਲ ਤੁਹਾਨੂੰ ਜਾਣਾ ਪੈਣਾ ਨੂੰ। ਤੇ ਮੈਨੂੰ ਇੱਥੇ ਲੈ ਕੇ ਆਏ ਆ, ਤਾਂ ਜੋ ਵੀ ਚਲੋ ਪੁੱਛਗਿੱਛ ਕੀਤੀ ਇਹਨਾਂ ਨੇ।
ਕੀ ਕਹਿ ਕੇ ਲਿਆਏ ਅੱਜ ਤੁਹਾਨੂੰ ਇਹ?
ਇਹ ਸਿਰਫ ਸਾਨੂੰ ਇਹੀ ਕਹਿ ਗਏ ਤਾਂ ਤੁਹਾਨੂੰ ਵੀ ਨਾਲ ਸਾਹਿਬ ਨੇ ਹੁਕਮ ਕੀਤੇ ਆ ਕਿ ਤੁਹਾਡੇ ਘਰ ਆਪਾਂ ਰੇਡ ਕਰਨ ਲੱਗੇ, ਤੁਸੀਂ ਸਾਨੂੰ ਇੱਥੇ ਹੀ ਮਿਲ ਗਏ ਆ। ਚਲੋ ਆਪਾਂ ਇਹ ਲੜਾਈ 'ਚ ਪੰਦਰਾਂ ਵੀਹ ਦਿਨ ਹੋ ਚੱਲੇ ਆ।
ਤੇ ਇਹ ਲੜਾਈ ਕਦੋਂ ਦੀ ਹੋਈ ਹੋ ਜਿਸ ਮੈਟਰ 'ਚ ਤੁਹਾਨੂੰ ਲਿਆਂਦਾ? ਠੀਕ ਹੈ ਜੀ।
ਹੁਣ ਤੁਸੀਂ ਦੇਖ ਸਕਦੇ ਆ, ਇਹ ਮੰਤਰੀ ਸਾਹਿਬ ਦੇ ਖਿਲਾਫ ਜਾਂ ਸਰਕਾਰਾਂ ਦੇ ਖਿਲਾਫ ਜੇ ਧਰਨੇ ਦੇਵਾਂਗੇ ਆਪਾਂ ਤੇ ਸਾਨੂੰ ਇਦਾਂ ਕੀਤਾ ਜਾਊਗਾ ਹਾਲ ਸਾਡੇ। ਮੈਂ ਹੁਣ ਤੁਸੀਂ ਦੇਖ ਸਕਦੇ ਸਾਡੇ ਆਸ਼ਰਮ ਦਾ ਚੱਲਦਾ ਮੁੱਦਾ, ਇਹ ਸਾਡੇ ਬਰਾਦਰੀ ਨਾਲ ਜਿਹੜੀ ਵਾਲਮੀਕੀ ਸਮਾਜ ਨਾਲ ਵਿਤਕਰਿਆ ਹੁੰਦਾ ਵਾ, ਇਹ ਹਾਲੇ ਵੀ ਆਪਣੀ ਮੈਂ ਕੌਮ ਨੂੰ ਕਹਿੰਦਾ ਜਾਗ ਜਾਓ। ਤੁਸੀਂ ਦੇਖ ਸਕਦੇ ਸਾਨੂੰ ਮੈਨੂੰ ਗੋਲੀ ਮਾਰਨ ਦੀ ਧਮਕੀ ਦਿੱਤੀ ਵੀ ਆ। ਇੰਨਾ ਹੀ ਜੇ ਐਸਐਸਪੀ ਸਾਹਿਬ ਇੰਨੀ ਸਖਤੀ ਵਰਤਦੇ ਪਏ ਆ ਇੱਕ ਤੇਈ ਚੌਵੀ ਪਰਚੇ ਨੂੰ ਲੈ ਕੇ, ਜੇ ਸਾਨੂੰ ਚੁਕਵਾਉਂਦੇ ਮੋਹਤਬਾਰਾਂ ਨੂੰ, ਤੇ ਗੈਂਗ ਵਾਰ ਜਿਹੜੇ ਗੈਂਗਸਟਰ ਘੁੰਮਦੇ ਵੇ ਵੱਡੇ ਵੱਡੇ, ਉਹਨਾਂ ਕਿਉਂ ਚੁਕਵਾਉਂਦੇ ਆ? ਉਹਨਾਂ ਨੂੰ ਪ੍ਰੋਟੈਕਸ਼ਨ ਦੇ ਦਿੱਤੀ ਇਹਨਾਂ ਨੇ ਆਂਦੇ ਬਾਹਰ। ਤੇ ਇਹ ਸਾਨੂੰ ਚਾਹੁੰਦੇ ਆ ਉਹਨਾਂ
ਉਹਨਾਂ ਦੇ ਕਿਹੜਾ ਰਿਸ਼ਵਤਾਂ ਖਾਂਦੇ ਆ?
ਨਾਲ ਮਾਤਾ
ਉਹਨਾਂ ਦੇ ਘਰ ਬਾਹਰ, ਉਹਨਾਂ ਦੇ ਘਰ ਦੇ ਬਾਹਰ ਟੈਂਟ ਲਾ ਕੇ ਪੁਲਿਸ ਦੇ ਦਿੱਤੀ ਵੀ ਆ ਕਿ ਸਾਨੂੰ ਦਿੱਤਾ ਰੀਜ਼ਨ ਕੀਤਾ ਵਾ ਕਿ ਦੌੜਨਾ ਜਾਵੇ ਕਿਤੇ ਬਾਹਰ, ਜੇ ਦੌੜਨਾ ਹੋਵੇ ਜਿਵੇਂ ਜ਼ਮਾਨਤਾਂ ਕਿਉਂ ਦਿੰਦੇ ਆ?
ਤੇ ਮਾਤਾ ਨਾਲ ਇੱਕ ਲੇਡੀਜ਼ ਵੀ, ਮਾਤਾ ਨੂੰ ਵੀ ਚੱਕਿਆ ਨਾਲ ਕਿਸੇ
ਮਾਤਾ ਨੂੰ ਨਾਲ ਲੈ ਗਏ ਜੀ। ਤੁਸੀਂ ਦੇਖਦੇ
ਤੇ ਇਹਨਾਂ ਨੂੰ ਮਾਤਾ ਜੀ ਨੂੰ ਕਿੱਥੋਂ ਚੱਕਿਆ?
ਪਹਿਲੀ ਪਹਿਲੀ ਗੱਲ ਤਾਂ ਇਹ ਆ ਸਰ ਸਰ ਪਹਿਲੀ ਗੱਲ ਤਾਂ
ਇਹਨਾਂ ਦੇ ਘਰ ਗਏ ਜੀ।
ਕਿਹੜਾ ਕਿਹੜਾ
ਸਾਡੇ
ਇਹ ਆ ਵੀ ਲੇਡੀਜ਼ ਪੁਲਿਸ ਨੂੰ ਕਿਹਾ ਜੈਂਟਸ ਚੱਕ ਕੇ ਲੈ ਕੇ ਗਈ ਆ।
ਕਿਹੜਾ
ਸਾਡੇ ਸਮਾਜ ਨਾਲ ਸ਼ਰੇਆਮ ਧੱਕਾ ਹੋ ਰਿਹਾ ਵਾ। ਇਹ ਜੋ
ਨਹੀਂ, ਉਹ ਬਾਅਦ ਚ ਆਈ ਆ।
ਇਹ ਸਿਆਸੀ ਕੀ ਲੱਗਦਾ, ਸਿਆਸੀ ਸ਼ਹਿ ਕਰਕੇ ਹੋ ਰਿਹਾ?
ਸਾਡੇ ਵਾਲੇ ਸਮਾਜ ਨਾਲ ਇਹ ਸਿਆਸੀ ਸਾਰੀ ਜਿੰਪਾ ਜੀ ਦੀ ਸਾਰੀ ਕਰਦੇ ਪਏ ਆ, ਜਿਹੜੀ ਰੰਜਿਸ਼ ਆਪਣੀ ਕੱਢ ਰਹੇ ਆ, ਧਰਨੇ ਲੱਗਦੇ। ਜੇ ਸਾਡੀ ਆਵਾਜ਼ ਤਾਂ ਬੰਦ ਹੁੰਦੀ ਆ ਤਾਂ ਮੇਰੇ ਵੱਲੋਂ ਹੁਣ ਮੈਂ ਇੱਥੇ ਬਾਹਰ ਖੜਾ ਸੀ ਸਟਾਫ, ਮੇਰੇ ਤੇ ਪਰਚਾ ਜਿਹੜਾ ਦੇਣਾ ਦੇ ਦਿਓ, ਅੰਦਰ ਜੇਲ੍ਹ ਦੇ ਭੇਜ ਨਾ ਭੇਜ ਦਿਓ, ਮੈਂ ਜੇਲ੍ਹੋਂ ਡਰਦਾ ਨਹੀਂ ਆ। ਜੇ ਗੋਲੀ ਮਾਰਨ ਧਮਕੀ ਵੀ ਜਿਹੜੀ ਗੈਂਗ ਵਾਰ ਆਪਣੇ ਜਿਹੜੇ ਗੈਂਗਸਟਰ ਨੇ ਰੱਖੇ ਪਏ ਆ, ਇਹਨਾਂ ਦੇ ਗੈਂਗਸਟਰ ਵਾ ਮੰਤਰੀ ਸਾਹਿਬ ਦੇ, ਇਹ ਕਹਿੰਦੇ ਬਦਮਾਸ਼ੀ ਨਹੀਂ ਹੁੰਦੀ ਆ। ਪੁਰਾਣਾ ਪਰਚਾ ਦੇ ਸਕਦੇ, ਮੇਰੇ ਕੋਲ ਐਫੀਡੇਵਿਟ ਪਏ ਆ। ਲੜਾਈ ਕਿਤੇ ਹੁੰਦੀ ਆ, ਸਾਨੂੰ ਵਿੱਚ ਪਰਚੇ ਪਾ ਦਿੱਤਾ ਗਿਆ ਵਾ। ਜਿਹੜੇ ਮਦਈ ਆ, ਮਦਈ ਕਹਿ ਰਿਹਾ ਵਾ ਕਿ ਲੜਾਈ ਸੀਗੇ ਨਹੀਂ, ਫੇਰ ਵੀ ਜਿੰਪਾ ਜੀ ਦੇ ਜਿਹੜੇ ਆਪਣੇ ਜ਼ੋਰ ਪਾ ਕੇ ਸਾਡੇ ਤੇ ਪਰਚਾ ਕਰਾਇਆ ਉੱਤੇ। ਹੁਣ ਵੀ ਦੇਖ ਸਕਦੇ ਆ ਧਰਨਾ ਲੱਗਾ ਤਾਂ ਕਰਦੇ ਪਏ ਇਹ ਸ਼ਰੇਆਮ ਧੱਕਾ ਬਸ।
ਨਹੀਂ, ਕੀ ਲੱਗਦਾ ਕਿਉਂ ਹੋ ਰਿਹਾ? ਕਿਉਂਕਿ ਇੱਕ ਪਰਸੋਂ ਇੱਕ ਤੁਹਾਡੇ ਜਿਹੜੇ ਸੀਨੀਅਰ ਨੇ ਵਿਸ਼ਵਨਾਥ ਬੰਟੀ, ਉਹਨਾਂ ਵੱਲੋਂ ਇੱਕ ਬਹੁਤ ਤਲਖ ਭਰੀ ਜਿਹੜੀ ਉਹ ਬਿਆਨਬਾਜ਼ੀ ਕੀਤੀ ਗਈ ਸੀ, ਲੱਗਦਾ ਉਸ ਨੂੰ ਲੈ ਕੇ ਕੀਤੀ ਗਈ ਹੈ ਜੀ?
ਬਿਲਕੁਲ ਜੀ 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 ਬਿਲਕੁਲ ਸਰ, ਬਿਲਕੁਲ। ਤੁਸੀਂ ਆਪ ਦੇਖੋ, ਦੋ ਦਿਨ ਪਹਿਲਾਂ ਇੱਕ ਵਾਰ ਬਿਆਨ ਦਿੱਤੇ ਜਾਂਦੇ ਆ, ਕੱਲ ਜਿੰਪਾ ਜੀ ਕਹਿੰਦੇ ਪਏ ਆ ਕਿ ਇਹਨਾਂ ਨੂੰ ਐਸਐਸਪੀ ਸਾਹਿਬ ਆਪ ਪੁੱਛਣਗੇ ਇਸ ਚੀਜ਼ ਨੂੰ। ਐਸਐਸਪੀ ਸਾਹਿਬ ਆਪਾਂ ਪੁੱਛਦੇ ਆ, ਸਾਡੇ ਜਿਹੜੇ ਆਸ਼ਰਮ ਦਾ ਮੁੱਦਾ ਹੋਇਆ ਪਿਆ ਉਹ 'ਚ ਤਾਂ ਬੋਲੇ ਨਹੀਂ। ਹੁਣ ਜੇ ਸਾਨੂੰ ਚੱਕਣਾ ਸੀ ਭੇਜ ਦਿੱਤਾ, ਮੈਂ ਕੋਈ ਨਸ਼ਾ ਵੇਚਦਾ?
ਜਾਂ ਮੈਂ ਕੋਈ ਗੈਂਗਸਟਰ ਆ?
ਕੀ ਕਹਿ ਕੇ ਛੱਡਿਆ ਹੁਣ ਤੁਹਾਨੂੰ ਇਹ ਚੋਂ?
ਕੁਛ ਨਹੀਂ, ਸਾਨੂੰ ਤਾਂ ਕੁਛ ਨਾ ਪੁੱਛ ਗਿੱਛ ਹੋਈ ਹੈ ਕੁਛ। ਸਾਨੂੰ ਤਾਂ ਬਸ ਇੰਨਾ ਕਹਿ ਕੇ ਲੈ ਕੇ ਆਏ ਮੈਨੂੰ ਕਿ ਜੀ ਮੋਹਤਵਾਰ ਨਾਲ ਆਪਾਂ ਨਾਲ ਲੈ ਕੇ ਜਾਣੇ, ਸਾਨੂੰ ਤੁਹਾਡਾ ਹੁਕਮ ਹੋਇਆ ਤੁਹਾਡੇ ਘਰ।
ਕਿਹੜਾ ਕਿਹੜੇ ਕਿਹੜੇ ਮੁਹੱਲੇ 'ਚ ਘਰ ਆ ਤੁਹਾਡਾ?
ਮੇਰਾ ਸੁਖਦੇਵ ਨਗਰ ਘਰ ਆ, ਇਹਨਾਂ ਦੇ ਘਰ ਭਗਤ ਨਗਰ ਰੇਡ ਹੋਈ ਸੀਗੀ,
ਤੇ ਮਾਤਾ ਜੀ ਨਾਲ? ਠੀਕ ਹੈ ਜੀ। ਤੇ ਮਾਤਾ ਜੀ ਨੂੰ ਕਿੱਥੋਂ ਚੱਕਿਆ ਸੀ ਪੁਲਿਸ ਨੇ?
ਇਹਨਾਂ ਦੇ ਘਰੋਂ ਇਹਨਾਂ ਨੂੰ ਲੈ ਕੇ ਆਏ ਆ।
ਠੀਕ ਹੈ। ਮਤਲਬ ਕਿ ਇਹਨਾਂ ਨੂੰ ਵੀ ਲੜਾਈ ਦੇ ਵਿੱਚ ਹੀ ਇਨਵੋਲਵਮੈਂਟ
ਸਰ, ਅੰਦਰ ਕੀ ਗੱਲਬਾਤ ਹੋਈ ਹੁਣ ਤੁਹਾਡੀ?
ਨਹੀਂ, ਕੁਛ ਨਹੀਂ, ਇਹਨਾਂ ਨੂੰ ਸਾਫ ਇਹਨਾਂ ਨੇ ਸਾਰਾ ਆਪਣਾ ਮੋਬਾਈਲ ਦਿਖਾਤਾ, ਸਾਰੇ ਆਪਣੀ ਡਿਟੇਲਾਂ ਦੇ ਦਿੱਤੀਆਂ ਵਾ। ਜਿਹੜੇ ਪੁੱਛਗਿੱਛ ਵਿੱਚ ਦੌਰਾਨ ਕੁਛ ਵੀ ਨਹੀਂ ਮਿਲਿਆ ਇਹਨਾਂ ਨੂੰ, ਕੋਈ ਰੋਲ ਨਹੀਂ ਜੀ।
ਨਹੀਂ, ਪਰ ਲੜਾਈ ਦੇ ਵਿੱਚ ਮਾਤਾ ਜੀ ਦਾ ਕੀ ਰੋਲ ਹੈ?
ਬਸ ਤੁਹਾਨੂੰ ਦੱਸੀ ਜਾਂਦਾ ਮੈਂ ਰੰਜਿਸ਼ ਕੱਢਣੀ ਸੀਗੀ। ਪਰਸੋਂ ਉਹਨਾਂ ਨੂੰ ਪਤਾ ਸੀਗਾ ਇਹ ਲੜਾਈ ਇਹਨਾਂ ਦੀ ਹੋਈ ਪਈ, ਇਹਨਾਂ ਨੂੰ ਪਤਾ ਪਰਸੋਂ ਪਰਸੋਂ ਇਹਨਾਂ ਨੂੰ ਪਤਾ ਹੀ ਲੜਾਈ ਜਿਹੜੀ ਆਪਣਾ ਬਿਆਨ ਦਿੱਤੇ ਆ। ਹੁਣ ਵੀਕ ਪੁਆਇੰਟ ਲੱਭਦੇ ਪਏ ਸੀਗੇ ਕਿ ਕਿਸੇ ਤਰੀਕੇ ਨਾਲ ਕੋਈ ਨਾ ਕੋਈ ਵਾਲਮੀਕਿ ਸਮਾਜ ਦਾ ਬੰਦਾ ਘੇਰ ਲਿੱਤਾ ਜਾਵੇ।
ਠੀਕ ਹੈ ਜੀ।
ਕੀ ਆਉਣ ਵਾਲੇ ਟਾਈਮ ਵਾਲਮੀਕਿ ਸਮਾਜ ਕੋਈ ਪ੍ਰਤੀਕਿਰਿਆ ਕਰੂਗੀ?
ਠੀਕ ਹੈ, ਠੀਕ
ਬਿਲਕੁਲ ਬਿਲਕੁਲ ਜੀ, ਆਪਾਂ ਆਸ਼ਰਮ ਇਸ ਤੱਕ ਮੁੱਦਾ ਲੈ ਕੇ ਜਾਵਾਂਗੇ। ਸਾਡੇ ਉੱਥੇ ਰਹਿਣ ਨੂੰ ਜਿਹੜੇ ਆਪਣੇ ਸਾਡੇ ਜਿਹੜੀ ਰਾਜਨੀਤੀ ਸਾਡੀ ਚੱਲਦੀ ਸਾਰੀ ਸਿਆਸਤ ਤੋਂ, ਆਪਾਂ ਆਪਣੇ ਆਪਣੇ ਜਿਹੜੇ ਆਪਣੇ ਸਾਡੇ ਉੱਥੇ ਬਾਬਾ ਜੀ ਬੈਠੇ ਆ, ਆਪਾਂ ਉਹਨਾਂ ਤੱਕ ਮੁੱਦਾ ਲੈ ਕੇ ਜਾਵਾਂਗੇ। ਇਹ ਗੱਲ ਇਦਾਂ ਨਹੀਂ ਇਹ ਠੰਡੀ ਹੋ ਸਕਦੀ ਆ, ਕਿਉਂਕਿ ਅੱਜ ਜੇ ਸਾਨੂੰ ਇਹ ਤਾਂ ਮੋਹਤਵਾਰ ਲੈ ਕੇ ਆਊਗੇ ਸੀਐਸ ਸਟਾਫ ਤੇ ਇਹ ਗੱਲ ਨਹੀਂ ਮੰਨੀ। ਸਮਾਜ ਨਾਲ ਬਿਲਕੁਲ ਹੀ ਵਿਤਕਰਾ ਹੁੰਦਾ, ਧੱਕਾ ਹੁੰਦਾ ਵਾ ਸਮਾਜ ਨਾਲ। ਤੇ ਮੈਂ ਸਮਾਜ ਨੂੰ ਵੀ ਅਪੀਲ ਕਰੂੰਗਾ, ਜੇ ਸਮਾਜ ਇਦਾਂ ਨਹੀਂ ਜਾਗਦਾ ਪਿਆ ਵਾ ਤਾਂ ਫਿਰ ਮੈਨੂੰ ਤਾਂ ਲੱਗਦਾ ਹੀ ਇੱਕ ਕਹਾਵਤ ਲਿਖੀ ਉਹ 'ਚ ਗਾਣੇ 'ਚ ਵੀ ਲਿਖਿਆ ਪਿਆ ਵਾ, ਮੇਰੀ ਕੌਮ ਉਦੋਂ ਹੀ ਜਾਗੂ ਹੀ ਲੱਗਦਾ ਜਦੋਂ ਮੈਂ ਮਰਨਾ ਵਾ ਜਾਂ ਮੇਰਾ ਜਿਹੜਾ ਲਹੂ ਵਹੂਗਾ। ਇਹ ਇਦਾਂ ਸਮਾਜ ਇਦਾਂ ਸਮਾਜ ਨਾਲ ਧੱਕਾ ਹੋਣ ਪਿਆ ਤੇ ਮੈਨੂੰ ਮੈਂ ਕਹਿੰਦਾ ਉਹ ਸਾਡੇ ਤੇ ਵੀ ਹੜ ਤੋਂ ਤਾਂ ਸਮਾਜ ਤੇ ਵੀ ਇਦਾਂ ਸਮਾਜ ਨੂੰ ਖੜਾ ਹੋਣਾ ਚਾਹੀਦਾ ਇਸ ਚੀਜ਼ ਨੂੰ। ਅੱਜ ਜਿੰਨੇ ਮੇਰੇ ਭਰਾ ਹੈ ਸਾਰੇ ਧੰਨਵਾਦ ਕਰਦਾ ਵਾਂ ਕਿ ਅੱਗੇ ਵੀ ਆਪਾਂ ਵੱਡੀ ਕਾਰਵਾਈ ਕੀਤੀ ਜਾਊਗੀ ਇਸ ਚੀਜ਼ ਤੇ।
ਗੁਰੂ ਵਾਲਮੀਕ ਸ਼ਕਤੀ ਸ਼ਕਤੀ।
ਠੀਕ ਹੈ।